ਵੀ ਇਸ ਸੋਹਣਾ ਕੱਤੀ ਆ ਕੀ ਇਹ ਆ ਤੇਰੀ ਜਾਨ ਤੋਂ ਵੀ ਹਜਮ ਕੀ ਨਾਮ ਹੈ ਹਾਂ ਸਰ ਮੇਰਾ ਨਾਮ ਡਾਕਟਰ ਬਲਦੀਪ ਕੋਰਾ ਮੈਂ ਪੰਜਾਬੀ ਡਿਪਾਰਟਮੈਂਟ ਚੋਂ ਆ ਕੀ ਮੰਗਾ ਨੂੰ ਲੈ ਕੇ ਪ੍ਰਦਰਸ਼ਨ ਕਰ ਰਿਹਾ ਹਾਂ ਸਰ ਸਾਡੀ ਮੰਗਾਏ ਆ ਜਦੋਂ ਇਹਨਾਂ ਨੇ ਹੁਣੇ ਨਿ ਭਰਤੀ ਕੀਤੀ ਹੈ ਜਿਹੜੀ 1158 ਦੀ ਕੋ ਜਦੋਂ ਵੀ ਭਰਤੀ ਕੀਤੀ ਗਈ ਆ ਉਦੋਂ ਸ਼ੁਰੂ ਤੋਂ ਹੀ ਇਹ ਭਰਤੀ ਗਲਤ ਕੀਤੀ ਗਈ ਆ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਪਹਿਲਾਂ ਫੈਸਲਾ ਜੱਜਮੈਂਟ ਆਈ ਸੀ ਉਦੋਂ ਦੇ ਕੇਸ ਹਾਰੇ ਸੀ ਪਰ ਕੇਸ ਹਾਰਨ ਦੇ ਬਾਵਜੂਦ ਵੀ ਇਹਨਾਂ ਨੇ ਉਹ ਬੰਦੇ ਭਰਤੀ ਕੀਤੇ ਹੁਣ ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਚਾਹੇ ਆਏ ਨਹੀਂ 1152 ਇਹ ਵੀ ਕੇਸ ਜਿੱਤ ਕੇ ਆਏ ਨੇ ਪਰ ਅਸੀਂ ਚਾਹੁੰਦੇ ਆ ਸਾਡੀ ਲੈਂਥ ਆਫ ਜੋ ਸਰਵਿਸ ਚੱਲ ਰਹੀ ਹੈ ਪਹਿਲਾਂ ਸਾਨੂੰ ਦੇਖਿਆ ਜਾਵੇ ਸਾਡੀ ਡਿਮਾਂਡਸ ਪੂਰੀ ਕੀਤੀ ਜਾਣ ਉਸ ਅਕੋਰਡਿੰਗ ਫਿਰ ਇਹਨਾਂ ਦਾ ਜੋ ਬੰਦ ਆ ਉਹ ਕੀਤਾ ਜਾਵੇ ਇਹਨਾਂ ਨੇ ਜੇ ਮਾਨਯੋਗ ਹਾਈ ਕੋਰਟ ਤੋਂ ਜਿੱਤ ਕੇ ਆਏ ਨੇ ਆਪਣਾ ਕੇਸ ਤੇ ਫਿਰ ਇਹ ਆਪਣਾ ਕਹਦੇ ਨੇ ਅਸੀਂ ਸਹੀ ਤਰੀਕੇ ਨਾਲ ਆਏ ਆ ਜੇ ਸ ਕੀ ਨਾਲ ਆਏ ਨੇ ਤੇ ਫਿਰ ਇਹ ਭarti ਰਾਤੋ ਰਾਤ ਕਿਉਂ ਕੀਤੀ ਕਿ ਮੈਨੂੰ ਕੀ ਲੱਗਦਾ ਤੁਹਾਡੀ ਜੈਪੀ ਬਾਨਰ ਮਹਾਰਾਣੀ ਪਰਨੀਤ ਕੋ ਉਹ ਬੀਜੇਪੀ ਜੀ ਵੀ ਜ ਹੈਗੇ ਕੀ ਲੱਗਦਾ ਹੋਏਗੀ ਸੁਣ ਲਈ ਸਰ ਸਾਡੀ ਅਸੀਂ ਬੀਬਾ ਜੈਨਦਰ ਕੋਰ ਨੂੰ ਵੀ ਮਿਲੇ ਆ ਮਹਾਰਾਣੀ ਪਰਨੀਤ ਕੋਰ ਨੂੰ ਵੀ ਮਿਲੇ ਆ ਜੀ ਉਹਨਾਂ ਨੇ ਕਿਹਾ ਵੀ ਸਾਡੀ ਇਹ ਗੱਲ ਸੈਂਟਰ ਤੱਕ ਉਠਾਈ ਜਾਊਗੀ ਸਾਡੇ ਜੋ ਬੰਦੇ ਹੱਕ ਨੇ ਜੋ ਜਾਇਜ਼ ਮੰਗਾ ਨੇ ਉਹ ਸੁਣਿਆ ਜਾਣਗੇ ਤੇ ਇਹ ਇਹਦੇ ਨਾਲ ਉਹਨਾਂ ਨੇ ਸਾਨੂੰ ਸਾਡੇ ਨਾਲ ਸਾਥ ਦੇਣ ਦਾ ਅਸ਼ਵਾਸ਼ਣ ਵੀ ਦਿੱਤਾ ਹੈ ਲੇਕਿਨ ਪੰਜਾਬੀ ਜੁਆਇਨਿੰਗ ਸਾਰਿਆਂ ਦੀ ਹੋ ਚੁੱਕੀ ਹੈ ਜਿੰਨੇ ਇਹਨਾਂ ਨੇ ਪੁੱਛਦਾ ਗੱਡੀਆਂ ਕੀ ਲੱਗਦਾ ਹੋਏਗਾ ਤੁਹਾਨੂੰ ਵੀ ਅਗਰ ਐਕਸਟਰਾ ਲੈ ਸਕਦੇ ਆ ਸਰ ਅਸੀਂ ਨੰਬਰ ਜਮੇ ਤੁਸੀਂ ਵੀ ਪਹਿਲਾਂ ਵੀ ਧਰਨਾ ਦਿੱਤੇ ਸੀ ਹਾਂਜੀ ਸਰ ਸਾਨੂੰ ਲੱਗਦਾ ਵੀ ਜੇ ਸਾਡੀ ਸਾਡੀ ਆਪਣੀ ਜਾਇਜ਼ ਮੰਗਾਂ ਨੇ ਅਸੀਂ ਨਜਾਇਜ਼ ਨਹੀਂ ਮੰਗ ਰਹੇ ਅਸੀਂ ਇਹ ਨਹੀਂ ਕਹਿ ਰਹੇ ਵੀ ਇਹਨਾਂ ਦੀ ਭਰਤੀ ਗਲਤ ਹੈ ਅਸੀਂ ਕਹਿ ਰਹੇ ਹਾਂ ਵੀ ਪਹਿਲਾਂ ਸਾਡੇ ਬਾਰੇ ਦੇਖਿਆ ਜਾਵੇ ਸਾਨੂੰ ਅਡਜਸਟ ਕੀਤਾ ਜਾਵੇ ਇਹਨਾਂ ਨੇ ਤਾਂ ਜੋ ਉੱਥੋਂ ਫਰਮਾਨ ਜਾਰੀ ਕੀਤਾ ਹੈ ਵੀ ਗੈਸਕੁਇਟੀ ਦੀ ਪੋਸਟ ਨੂੰ ਖਾਲੀ ਸਮਝਿਆ ਜਾਵੇ ਤੁਸੀਂ ਕਾਲਜਾਂ ਦਾ ਪਿਛਲਾ ਰਿਕਾਰਡ ਚੱਕ ਕੇ ਦੇਖੋ ਐਨੇ-ਐਨੇ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ ਹੁਣ ਸਾਡੇ ਨਾਮ ਬੋਲੇ ਜਾਂਦੇ ਨੇ ਅਸੀਂ ਕਾਲਜਾਂ ਦੇ ਐਨੇ-ਐਨੇ ਐਡਮਿਸ਼ਨਸ ਕੀਤੀਆਂ ਨੇ 15-15 20-20 ਸਾਲਾਂ ਤੋਂ ਅਸੀਂ ਲੱਗੇ ਆਂ ਜੇ ਕਾਲਜਾਂ 'ਚ ਉਹਨਾਂ ਨੇ ਤਾਂ ਪ੍ਰੋਫਰਮਾਨਾ ਜਾਰੀ ਕਰਤਾ ਵੀ ਪੋਸਟਾਂ ਖਾਲੀ ਸਮਝੀ ਜਾ। ਵੀ ਗੈਸਪਿਲਟੀ ਤਾਂ ਬਾਅਦ ਵਿੱਚ ਪੱਖ ਵਿਚਾਰਿਆ ਜਾਵੇਗਾ। ਜੇ ਉਹ 2 ਮਹੀਨੇ ਪੱਖ ਨਹੀਂ ਵਿਚਾਰਨਗੇ 6 ਮਹੀਨੇ ਪੱਖ ਨਹੀਂ ਵਿਚਾਰਨਗੇ ਤੇ ਹੌਲੀ-ਹੌਲੀ ਜੇ ਸਾਡਾ ਵਰਕਲੋਡ ਖਤਮ ਕਰਕੇ ਇਹਨਾਂ ਨੇ ਇੱਕ-ਇੱਕ ਬੰਦੇ ਨੂੰ ਬਾਹਰ ਕੱਢਣਾ ਸ਼ੁਰੂ ਕਰਤਾ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਸਿੱਖਿਆ ਮੰਤਰੀ ਨਾਲ ਗੱਲਬਾਤ ਹੋਈ ਹੈ ਮੈਨੂੰ। ਸਿੱਖਿਆ ਮੰਤਰੀ ਸਾਾਨੂੰ ਕੋਈ ਟਾਈਮ ਨਹੀਂ ਦੇ ਰਹੇ ਅਸੀਂ ਉਹਨਾਂ ਨੂੰ ਫੋਨ ਵੀ ਕਰ ਰਹੇ ਹਾਂ ਅਸੀਂ ਪਰਸਨਲ ਸਾਡੇ ਬੰਦੇ ਜਾ ਜਾ ਕੇ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਵੱਲੋਂ ਸਾਡੇ ਲਈ ਕੋਈ ਵੀ ਕਾਰਜਕਾਰ ਨਹੀਂ ਕੀਤੀ ਜਾ ਰਹੀ। ਹਾਲਾਂਕਿ ਉਹ ਅਖਬ ਦੀ ਦੇ ਸਕਦੇ ਹੁਣ ਕੀ ਰਣਨੀਤੀ ਰਹੀ ਤੁਹਾਡੀ ਤੇ ਸਾਡੀ ਰਣਨੀਤੀ A ਹੈ ਵੀ ਜੇ ਤੇ ਸਾਡੀ ਮੰਗਾਂ ਮੰਨਦੇ ਨੇ ਤਾਂ ਅਸੀਂ ਠੀਕ ਹੈ ਅਸੀਂ ਇਹਨਾਂ ਨਾਲ ਐਗਰੀ ਕਰਾਂਗੇ ਜੇ ਨਹੀਂ ਮੰਨਦੇ ਤਾਂ ਅਸੀਂ ਹਰਿਆਣੇ ਵਿੱਚ ਜਾ ਕੇ ਜਿਹੜੀ ਉੱਥੇ ਇਲੈਕਸ਼ਨ ਹੋ ਰਹੀਆਂ ਅਸੀਂ ਉੱਥੇ ਜਾ ਕੇ ਆਪ ਪਾਰਟੀ ਦਾ ਪੂਰਾ ਵਿਰੋਧ ਕਰਾਂਗੇ ਅਸੀਂ ਦੱਸਾਂਗੇ ਵੀ ਉੱਥੇ ਤਾਂ ਇਹ ਕਹਿ ਰਹੇ ਨੇ ਅਸੀਂ ਪੰਜਾਬ 'ਚ ਜੀ ਭਰਤੀ ਕੀਤੀ ਹੈ 11 58 ਨੂੰ ਅਸੀਂ ਜੋਬ ਦਿੱਤੀਆਂ ਨੇ ਉੱਥੇ ਅਸੀਂ ਕਿੰਨੇ ਲੋਕਾਂ ਨੂੰ ਨੌکریاں ਦੇ ਚੁੱਕੇ ਹਾਂ ਘਰ ਘਰ ਨੌਕਰੀ ਦਿੰਦੀ ਹੈ ਪਰ ਅਸੀਂ ਜਾ ਕੇ ਵਿਰੋਧ ਕਰਾਂਗੇ ਇਹਨਾਂ ਨੇ ਨੌکریاں ਨਹੀਂ ਦਿੱਤੀ ਇਹਨਾਂ ਨੇ ਲੱਗੇ ਹੋਏ ਕੱਚੇ ਮੁਲਾਜ਼ਮਾਂ ਨੂੰ ਬਾਹਰ ਕੱਢਿਆ ਜਦਕਿ ਜਦੋਂ ਅਸੀਂ ਪਹਿਲਾਂ 2 ਸਾਲ ਧਰਨੇ 'ਤੇ ਬੈਠੇ ਸੀ ਉਦੋਂ ਕੇਜਰੀ ਅਰਵਿੰਦ ਕੇਜਰੀਵਾਲ ਨੇ ਸਾਨੂੰ ਬਿਆਨ ਸਾਨੂੰ ਲੱਗਦਾ ਨਾ ਪੱਕੇ ਦੀ ਥਾਂ ਈ ਤੱਕਾ ਬੋਲਣਾ ਸੀਗਾ ਤੇ ਉਹ ਪੱਕਾ ਸ਼ਬਦ ਬੋਲ ਗਏ ਉਹ ਤੱਕਾ ਕਰ ਗਏ ਸਾਡੇ ਨਾਲ ਅਗੇ ਹੁਣ ਕੀ ਛੁੱਟੀ ਗੱਲ ਤੁਸੀਂ ਪੂਰੇ ਸਰ ਅਸੀਂ ਸਭ ਨੇ ਸਮੋਸਾ ਪੂਰੇ ਪੰਜਾਬ ਲੈਵਲ ਤੇ ਸਮੂਹਿਕ ਛੁੱਟੀ ਲਈ ਹੈ ਤੇ ਅਸੀਂ ਉਹਨਾਂ ਦਾ ਆਪ ਸਰਕਾਰ ਦਾ ਪੂਰਾ ਵਿਰੋਧ ਕਰ ਰਹੇ ਹਾਂ ਜੋ ਉਹਨਾਂ ਨੇ ਸਾਡੇ ਨਾਲ ਜਾਤੀ ਕੀਤੀ ਹੈ ਜੀ ਸਿੰਦਰਾ ਕਾਲਜ ਕੰਪਿਊਟਰ ਸਾਇੰਸ ਡਿਪਾਰਟਮੈਂਟ ਮੈਮ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ ਜੀ ਸਾਡੀਆਂ ਮੰਗਾਂ ਅਸੀਂ ਬਹੁਤ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਹਾਂ ਅਸੀਂ ਕੁਆਲੀਫਾਈਡ ਵੀ ਹਾਂ ਤੇ ਹੁਣ ਜਿਹੜੀ 1158 ਦੀ ਭਰਤੀ ਹੋਈ ਹੈ ਉਹਦੇ ਤਹਿਤ ਇਹ ਕਹਿੰਦੇ ਵੀ ਗੈਸਟ ਫਿਖੇਲਦੀਆਂ ਦੀਆਂ ਜਿਹੜੀਆਂ ਅਸਾਮੀਆਂ ਉਹਨਾਂ ਨੂੰ ਖਾਲੀ ਬੰਨਿਆ ਜਾਵੇ ਤੇ ਉਹਨਾਂ ਤੇ ਜਿਹੜੀਆਂ ਨਵੀਆਂ ਜੁਆਇਨਿੰਗਸ ਆ ਉਹਨਾਂ ਬੰਦਿਆਂ ਨੂੰ ਜੁਆਇਨ ਕਰਾਇਆ ਜਾਵੇ ਪਰ ਅਸੀਂ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਹਾਂ ਤੇ ਸਾਡੀ ਇਹ ਡਿਮਾਂਡ ਹੈ ਵੀ ਸਾਡੀ ਵੀ ਸੁਣਵਾਈ ਕੀਤੀ ਜਾਵੇ ਤੇ ਸਾਡੀ ਵੀ ਸਾਡੇ ਲਈ ਵੀ ਪਾਲਿਸੀ ਬਣਾਈ ਜਾਵੇ ਤੇ ਸਾਡੇ ਲਈ ਕੁਝ ਅੱਛਾ ਕੀਤਾ ਜਾਵੇ ਇਸ ਗੱਲ ਨੂੰ ਲੈ ਐਮਐਲਏ ਆ ਕਿਸੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਹਾਂਜੀ ਸਾਡੇ ਜਿਹੜਾ ਕਾਫੀ ਵਫਦ ਹੈ ਜ ਇਧਰ ਉਧਰ ਛੜੀਆਂ ਟੀਮਾਂ ਬਣੀਆਂ ਉਹ ਕੋਸ਼ਿਸ਼ ਕਰ ਰਹੇ ਆ ਮਿਲਣ ਦੀ ਕੱਲ ਅਸੀਂ ਕੋਲੀ ਸਾਹਿਬ ਨੂੰ ਵੀ ਮਿਲੇ ਹੈ ਅਸੀਂ ਸਿੰਧਵਾ ਸਾਹਿਬ ਨੂੰ ਵੀ ਕੱਲ ਪਰਸੋਂ ਮਿਲੇ ਹੈ ਅਸੀਂ ਕੋਸ਼ਿਸ਼ ਕਰ ਰਹੇ ਜਿੰਨੀ ਸਾਡੀ ਵਾਹ ਚੱਲਦੀ ਹੈ ਵੀ ਆਰ ਟ੍ਰਾਈਂਗ ਆਰ ਬੈਸਟ ਜੀ ਲੱਗਦਾ ਮੈਮ ਤੁਹਾਡੀ ਸੁਣਵਾਈ ਹੋਈਗੀ ਜੀ ਤਾਂ ਹੁਣ ਜੁਆਇਨਿੰਗ ਤਾਂ ਹੋ ਚੁੱਕੀ ਹੈ ਜੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਸਾਨੂੰ ਤਾਂ ਲੱਗਦਾ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਕਿਉਂਕਿ ਜਿਹੜੇ ਬੰਦੇ ਨਵੇਂ ਆਏ ਆ ਸਾਨੂੰ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ 1976 ਦੇ ਐਕਟ ਦੇ ਅਕੋਰਡਿੰਗਲੀ ਜੇ ਉਹਨਾਂ ਨੂੰ ਪੱਕਾ ਕੀਤਾ ਜਾ ਸਕਦਾ ਹੈ ਉਹਨਾਂ ਲਈ ਤੁਸੀਂ ਕਹਿੰਦੇ ਹੋ ਕਿ ਨਹੀਂ ਉਹ ਜਾਇਜ਼ ਭਰਤੀਆਂ ਤੇ ਸਾਡੀਆਂ ਵੀ ਭਰਤੀਆਂ ਜਾਇਜ਼ ਹੈ ਸਾਡੀਆਂ ਦਿਨ ਦਿਹਾੜੇ ਇੰਟਰਵਿਊਜ਼ ਹੋਏ ਸਾਡੇ ਲਈ ਕਮੇਟੀਆਂ ਬਣੀਆਂ ਸਾਡੇ ਲਈ ਯੂਨੀਵਰਸਿਟੀ ਦੇ ਪੈਨਲਸ ਬਣੇ ਸੀਗੇ ਸਾਡੀਆਂ ਬੈਕ ਡੋਰ ਐਂਟਰੀਜ਼ ਨਹੀਂ ਹੈ ਜਿਹੜੇ ਆਮ ਤੌਰ ਤੇ 1158 ਵਾਲੇ ਕਹਿੰਦੇ ਆ ਬਟ ਸਾਡੀ ਕੋਈ ਭਰਤੀ ਨਜਾਇਜ਼ ਨਹੀਂ ਹੈ ਜੀ ਹੁਣੇ ਕਿੰਨੇ ਘੰਟੇ ਚੱਲਣੋ ਅੱਜ ਜੀ ਅਸੀਂ 1 ਡੇ ਦਾ ਇੱਕ ਵਾਰੀ ਕਾਲ ਕੀਤੀ ਹੈ ਤੇ ਸਾਡੀਆਂ ਟੀਮਸ ਉੱਪਰ ਮਿਲਣ ਗਈਆਂ ਜੇ ਸਾਡਾ ਕੁਝ ਪੋਜ਼ਿਟਿਵ ਹੁੰਦਾ ਤਾਂ ਬਹੁਤ ਅੱਛੀ ਗੱਲ ਹੈ ਨਹੀਂ ਤਾਂ ਸਾਨੂੰ ਇਹ ਸੰਘਰਸ਼ ਤੇਜ਼ ਕਰਨਾ ਪਏਗਾ ਕੀ ਲੱਗਦਾ ਜੈ ਬੀਬਾ ਨਾਲ ਵੀ ਤੁਹਾਡੀ ਮੀਟਿੰਗ ਹੋਈ ਸੀ ਉਹਨਾਂ ਨਾਲ ਵੀ ਮਹਾਰਾਣੀ ਪੰਡਿਤ ਕੋਰ ਨਾਲ ਵੀ ਹੋਈ ਜੀ ਕੀ ਲੱਗਦਾ ਉਹ ਵੀ ਅੱਗੇ ਮੁੱਦਾ ਛੜਣਗੇ ਤੁਹਾਡੇ ਜੀ ਅਸੀਂ ਉਹਨਾਂ ਨੂੰ ਰਿਕਵੈਸਟ ਕਰ ਸਕਦੇ ਸੀਗੇ ਅਸੀਂ ਬਹੁਤ ਛੋਟੇ ਉਹਦੇ ਉਹਦੇ ਹਾਂ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜਾ ਕੇ ਉਹ ਕਹਿੰਦੇ ਜੀ ਅਸੀਂ ਤੁਹਾਡਾ ਜ਼ਰੂਰ ਪੱਖ ਲਵਾਵਾਂਗੇ ਉਹਨਾਂ ਨੇ ਸਾਨੂੰ ਇਹ ਆਸ਼ਵਾਸ਼ਣ ਦਿੱਤਾ ਹੈ ਕਿ ਗੈਸਟ ਫੈਕਿਲਿਟੀ ਨੂੰ ਰਿਲੀਵ ਨਾ ਕੀਤਾ ਜਾਵੇ ਜਿਹੜਾ ਸਾਨੂੰ ਕਈ ਜਗ੍ਹਾ ਖਬਰਾਂ ਆਈਆਂ ਵੀ ਉਹ ਕਹੇ ਰਹੇ ਵੀ ਰੈਗੂਲਰ ਬੰਦੇ ਨੂੰ ਰੱਖ ਕੇ ਗੈਸਟ ਫੈਕਿਲਿਟੀ ਨੂੰ ਰਿਲੀਵ ਕਰਨ ਦੀ ਗੱਲ ਚੱਲ ਰਹੀ ਹੈ